ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਵਤਾਰ ਨੰਦਪੁਰੀ। ਸੋ ਤੁਸੀਂ ਵੇਖ ਰਹੇ ਹੋ ਪੰਜਾਬੀ ਟੱਚ ਟੀਵੀ। ਪ੍ਰੋਗਰਾਮ ਵਿਰਸੇ ਦੀਆਂ ਬਾਤਾਂ ਦੇ ਵਿੱਚ ਅੱਜ ਗੱਲ ਕਰਦੇ ਹਾਂ ਤੀਆਂ ਦੀ, ਕਿ ਤੀਆਂ ਦੀ ਕੀ ਮਹੱਤਤਾ ਹੈ ਤੇ ਸਾਡੇ ਪੰਜਾਬ ਦੇ ਵਿੱਚ ਹੀ ਮਨਾਈਆਂ ਜਾਂਦੀਆਂ ਨੇ ਜਾਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਮਨਾਈਆਂ ਜਾਂਦੀਆਂ ਨੇ। ਮੈਂ ਬੁੱਧ ਸਿੰਘ ਨੀਲੋਂ ਦਾ ਇੱਕ ਲੇਖ ਪੜ੍ਹ ਰਿਹਾ ਸੀ, ਉਹਦੇ ਵਿੱਚ ਉਹਨਾਂ ਲਿਖਿਆ ਕਿ ਉੱਤਰੀ ਭਾਰਤ ਦੇ ਵਿੱਚ ਯੂਪੀ, ਬਿਹਾਰ, ਮਹਾਰਾਸ਼ਟਰ, ਮੱਧ ਪ੍ਰਦੇਸ਼, ਹਰਿਆਣਾ, ਪੰਜਾਬ ਦੇ ਵਿੱਚ ਇਹ ਜਿਹੜੀਆਂ ਤੀਆਂ ਨੇ ਮਨਾਈਆਂ ਜਾਂਦੀਆਂ ਨੇ, ਹੋਰ ਵੀ ਹਿੱਸਿਆਂ ਵਿੱਚ ਮਨਾਈਆਂ ਜਾਂਦੀਆਂ ਨੇ, ਪਰ ਸਾਡੇ ਪੰਜਾਬ ਦੇ ਹਿੱਸੇ ਦੇ ਵਿੱਚ ਇਹ ਜ਼ਿਆਦਾਤਰ ਮਨਾਈਆਂ ਜਾਂਦੀਆਂ ਨੇ ਪਿਛੋਕੜ ਸਮੇਂ ਤੋਂ। ਜਿਵੇਂ ਵਣਜਾਰਾ ਬੇਦੀ ਦੀ ਕਿਤਾਬ ਮੈਂ ਪੜ੍ਹ ਰਿਹਾ ਸਾਂ, ਉਹਦੇ ਵਿੱਚ ਉਹਨਾਂ ਲਿਖਿਆ ਕਿ ਇਸ ਤੀਆਂ ਦੇ ਤਿਉਹਾਰ ਦਾ ਸਾਡੇ ਧਾਰਮਿਕ ਕਰਮਕਾਂਡ ਨਾਲ ਕੋਈ ਸੰਬੰਧ ਨਹੀਂ, ਕਿਉਂਕਿ ਇਸ ਦਿਨ ਨਾ ਹੀ ਕਿਸੇ ਦੀ ਕੋਈ ਪੂਜਾ ਹੁੰਦੀ ਹੈ। ਇਹ ਤੀਆਂ ਜਿਹੜੀਆਂ ਨੇ ਸਾਉਣ ਦੇ ਮਹੀਨੇ ਵਿੱਚ ਦੇਸੀ ਤਰੀਕੇ ਦੇ ਨਾਲ ਸਾਉਣ ਦੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ ਨੇ ਔਰ ਪੂਰਾ ਮਹੀਨਾ ਹੀ ਮਨਾਈਆਂ ਜਾਂਦੀਆਂ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਲੋ ਵੀ ਪਾਈ ਜਾਂਦੀ ਆ। ਪਰ ਇਹ ਤੀਆਂ ਅਸਲ 'ਚ ਹੈ ਕੀ ਨੇ? ਜਿਵੇਂ ਪਿੱਪਲਾਂ, ਬਰੋਟਿਆਂ, ਟਾਹਲੀਆਂ ਦੇ ਉੱਤੇ ਤੀਆਂ ਜਿਹੜੀਆਂ ਪਾਈਆਂ ਜਾਂਦੀਆਂ ਸੀ, ਪੀਂਘਾਂ ਪਾਈਆਂ ਜਾਂਦੀਆਂ ਸੀ, ਕੁੜੀਆਂ ਝੂਟਦੀਆਂ ਸੀ। ਇਸ ਦਿਨ ਕੁੜੀਆਂ ਬਿਲਕੁਲ ਨਵੇਂ ਪਹਿਰਾਵੇ ਪਾ ਕੇ ਜਿਹੜੀਆਂ ਵਿਆਹੀਆਂ ਹੋਈਆਂ ਸੀ, ਉਹ ਵੀ ਆਪਣੇ ਪੇਕੇ ਘਰ ਆ ਕੇ ਇਹ ਤੀਆਂ ਨੂੰ ਬੜੇ ਚਾਅ ਦੇ ਨਾਲ ਮਨਾਉਂਦੀਆਂ ਸੀ। ਜਿਵੇਂ ਕਿਸੇ ਕੁੜੀ ਨੂੰ ਕੋਈ ਨਹੀਂ ਲੈਣ ਆਉਂਦਾ ਆਪਣਾ ਉਹਨਾਂ ਦਾ ਵੀਰ ਜਾਂ ਉਹਨਾਂ ਦਾ ਕੋਈ ਵੀ, ਤਾਂ ਉਹ ਆਪਣੀ ਨੂੰਹ ਨੂੰ ਇਹ ਤਾਨਾ ਮਾਰਦੀ, ਤੈਨੂੰ ਤੀਆਂ ਨੂੰ ਲੈਣ ਨਾ ਆਏ ਨੀ ਬਹੁਤਿਆਂ ਭਰਾਵਾਂ ਵਾਲੀਏ। ਕਹਿੰਦੇ ਜੇ ਧੀਆਂ ਨੇ ਤਾਂ ਤੀਆਂ ਨੇ। ਸੋ ਅੱਜ ਗੱਲ ਕਰਦੇ ਹਾਂ, ਤੀਆਂ ਸਾਨੂੰ ਇੱਕ ਬੜਾ ਵੱਡਾ ਸੁਨੇਹਾ ਵੀ ਦੇ ਕੇ ਜਾਂਦੀਆਂ ਨੇ। ਜਿੱਥੇ ਅੱਜ ਤੀਆਂ ਪਿੱਪਲਾਂ ਤੋਂ, ਬਰੋਟਿਆਂ ਤੋਂ, ਟਾਹਲੀਆਂ ਤੋਂ ਅਲੋਪ ਹੋ ਕੇ ਮਿਸ ਹੁੰਦੀਆਂ ਹੁੰਦੀਆਂ ਇਸ ਵਕਤ ਮੈਰਿਜ ਪੈਲਸਾਂ ਤੱਕ ਪਹੁੰਚ ਗਈਆਂ ਨੇ। ਸੋ ਇਹਦਾ ਕਾਰਨ ਇਹ ਆ ਕਿ ਸਾਡੀਆਂ ਜੂਹਾਂ ਤੋਂ ਰੁੱਖ ਘਟ ਗਏ, ਸਾਡੇ ਖੂਹਾਂ ਤੋਂ ਰੁੱਖ ਘਟ ਗਏ। ਇਹਨਾਂ ਰੁੱਖਾਂ ਦੇ ਘਟਣ ਦੇ ਨਾਲ ਨਾਲ ਜਿੱਥੇ ਅਸੀਂ ਧੀਆਂ ਦੀ ਗੱਲ ਕਰਦੇ ਹਾਂ, ਉਹ ਧੀਆਂ ਦੇ ਉੱਤੇ ਵੀ ਸਾਡੇ ਜਿਹੜੇ ਸਮਾਜ ਦਾ ਪਾਣੀ ਗੰਧਲਾ ਕਰਦੇ ਨੇ ਰੁੱਖਾਂ ਤੇ ਕੁੱਖਾਂ ਦੇ ਵੈਰੀ, ਕਿਉਂਕਿ ਇਹਨਾਂ ਨੂੰ ਪੇਟ ਵਿੱਚ ਕਤਲ ਹੁੰਦੀਆਂ ਧੀਆਂ ਨੇ ਜਿਹੜੀਆਂ, ਉਹਨਾਂ ਦੀ ਵੀ ਜਿਹੜੀ ਗਿਣਤੀ ਆ ਬਹੁਤ ਹਜ਼ਾਰ ਮੁੰਡਿਆਂ ਦੇ ਪਿੱਛੇ ਸੱਤ ਅੱਠ ਸੌ, ਉਹ ਵੀ ਘਟੀ ਹੋਈ ਆ। ਐਵੇਂ ਸਾਡੇ ਰੁੱਖ ਘਟੇ ਹੋਏ ਨੇ, ਐਵੇਂ ਸਾਡੇ ਪਾਣੀ ਡੁੱਬਦੇ ਜਾ ਰਹੇ ਨੇ, ਐਵੇਂ ਸਾਡਾ ਵਾਤਾਵਰਨ ਦੂਸ਼ਿਤ ਹੋ ਰਿਹਾ। ਪਰ ਇਹਨਾਂ ਤੀਆਂ ਦੇ ਪ੍ਰੋਗਰਾਮਾਂ ਦੇ ਉੱਤੇ ਜਦੋਂ ਦੇਖਿਆ ਜਾਂਦਾ, ਜਿੱਥੇ ਬੋਲੀਆਂ ਪਾਈਆਂ ਜਾਂਦੀਆਂ, ਬਹੁਤਿਆਂ ਥਾਵਾਂ ਦੇ ਉੱਤੇ ਡੀਜੇ ਲੱਗੇ ਜਾਂਦੇ ਆ, ਡੀਜੇ ਲਾਏ ਜਾਂਦੇ ਆ, ਕਿਉਂਕਿ ਡੀਜਿਆਂ ਦੇ ਉੱਤੇ ਨੱਚ ਕੇ ਜਿਹੜੀਆਂ ਤੀਆਂ ਨੇ। ਉਹਦਾ ਕਾਰਨ ਕੀ ਆ? ਡੀਜੇ ਤਾਂ ਲਾਏ ਜਾਂਦੇ ਆ, ਸਾਡੇ ਕੋਲ ਲੋਕ ਬੋਲੀਆਂ ਸਾਡੀਆਂ ਮੁੱਕ ਗਈਆਂ। ਸਾਡੇ ਜਿਹੜੇ ਨਵੇਂ ਬੱਚੇ ਨੇ ਉਹਨਾਂ ਨੂੰ, ਸਾਡੀ ਉਸ ਪੀੜ੍ਹੀ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਲੋਕ ਬੋਲੀਆਂ ਜਿਹੜੀਆਂ ਸੀ, ਕਿਉਂਕਿ ਸਾਡੇ ਗੀਤਾਂ ਦੇ ਵਿੱਚ ਅਕਸਰ ਤੀਆਂ ਦਾ ਜ਼ਿਕਰ ਹੁੰਦਾ। ਸੋ ਇਹਨਾਂ ਤੀਆਂ ਦੀ ਜਿਹੜੀ ਇੱਕ ਛੋਟੀ ਜਿਹੀ ਵੀਡੀਓ ਆ, ਉਹ ਤੁਹਾਨੂੰ ਵਿਖਾਉਣ ਦਾ ਯਤਨ ਕਰ ਰਹੇ ਹਾਂ, ਕਿਉਂਕਿ ਜਿੱਥੇ ਸਾਡੇ ਜੂਹਾਂ ਤੋਂ ਰੁੱਖ ਘਟ ਗਏ, ਸਾਡੇ ਖੂਹਾਂ ਤੋਂ ਰੁੱਖ ਘਟ ਗਏ, ਇਹ ਸਾਡੇ ਤੀਆਂ ਤਾਂ ਹੀ ਲੱਗਣਗੀਆਂ ਜੇ ਰੁੱਖ ਹੋਣਗੇ, ਕਿਉਂਕਿ ਅਸੀਂ ਰੁੱਖਾਂ ਨੂੰ ਕੱਟੀ ਜਾ ਰਹੇ ਹਾਂ ਤੇ ਧੀਆਂ ਸਾਡੀਆਂ ਪੇਟ ਵਿੱਚ ਕਤਲ ਹੋਈ ਜਾ ਰਹੀਆਂ ਨੇ। ਇਹਨਾਂ ਦਾ ਕਿਸੇ ਧਾਰਮਿਕ ਕਰਮਕਾਂਡ ਦੇ ਨਾਲ ਕੋਈ ਸੰਬੰਧ ਨਹੀਂ। ਇਹ ਸਿਰਫ ਜਿਹੜੀਆਂ ਤੀਆਂ ਨੇ ਇੱਕ ਸੁਨੇਹਾ ਦਿੰਦੀਆਂ ਨੇ। ਬੜੇ ਲੰਮੇ ਅਰਸੇ ਤੋਂ, ਬੜੇ ਪਿਛੋਕੜ ਸਮੇਂ ਤੋਂ ਇਹ ਤੀਆਂ ਨੇ ਜਿਹੜੀਆਂ ਮਨਾਈਆਂ ਜਾਂਦੀਆਂ ਨੇ। ਇਹਨਾਂ ਦਿਨਾਂ ਦੇ ਵਿੱਚ ਹੀ ਸੰਧਾਰੇ ਹੁੰਦੇ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਵੀਰ ਨੇ ਉਹ ਆਪਣੀਆਂ ਭੈਣਾਂ ਨੂੰ ਸੰਧਾਰੇ ਵੀ ਦਿੱਤੇ ਦਿੰਦੇ ਨੇ। ਕਿਉਂਕਿ ਗੱਲ ਕਰਦੇ ਹਾਂ ਤੀਆਂ ਦੀ, ਤੀਆਂ ਜਿਹੜੀਆਂ ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਅਨਿੱਖੜਵਾਂ ਅੰਗ ਆ। ਆਓ ਤੁਹਾਨੂੰ ਵਿਖਾਉਂਦੇ ਹਾਂ ਇੱਕ ਛੋਟੀ ਜੀ ਪਿਕਚਰ ਪੰਜਾਬੀ ਟੱਚ ਟੀਵੀ ਦੇ ਜ਼ਰੀਏ।
ਇੱਥੋਂ ਕੈਂ ਇੱਧਰ ਨੂੰ ਆਓ, ਪਰਲੀ ਸਾਈਡ ਤੇ ਚਲੋ ਬੇਟਾ, ਪਰਲੀ ਸਾਈਡ ਉਹਦੇ ਉਧਰ, ਉਹ ਜਗ੍ਹਾ ਖਾਲੀ ਪਈ, ਉਹ ਜਗ੍ਹਾ ਖਾਲੀ ਪਈ ਆ, ਜਗ੍ਹਾ ਖਾਲੀ ਪਈ ਹੈ, ਇੱਧਰ ਆ ਜਾ ਪੁੱਤ, ਇੱਧਰ ਆਓ, ਇੱਧਰ ਆਓ, ਉਹ ਪਰਲੇ ਪਾਸੇ ਚਲੋ, ਇੱਥੇ ਨਹੀਂ ਖਾਣਾ ਪੁੱਤ, ਉਹ ਪਰਲੇ ਪਾਸੇ ਚਲੋ, ਪਰਲੇ ਪਾਸੇ, ਪਰੇ ਪਰੇ। ਚਲੋ ਬਈ ਤੁਸੀਂ ਚਲੋ ਪੁੱਤ, ਰਾਉਂਡ ਵਾਰੀ ਵਾਰੀ। ਅਗਲੇ ਆ ਜਾਓ, ਅਗਲੇ, ਨੈਕਸਟ ਆ ਜਾਓ, ਨੈਕਸਟ।
ਸੁਣਦਾ ਨਹੀਂ,
ਇਹਨੂੰ ਕਰਾ। ਚੱਲ ਪੁੱਤ ਆ ਗਿਆ, ਪਾਓ ਪੰਗਾ, ਸਿੱਧਾ ਪਾਓ, ਆ ਮੇਰੇ ਕੋਲ ਫੜਾ ਦੇ ਇਹਨੂੰ, ਜਾਓ ਜਾ ਸਿੱਧਾ ਪਾਓ।
ਸੁਣਦਾ ਹੀ ਨਹੀਂ ਯਾਰ, ਸੁਣਦਾ ਹੀ ਨਹੀਂ ਕੋਈ।
ਆ ਲੈ ਇਹਨੂੰ ਫੜੀ ਮਾੜਾ ਜਿਹਾ, ਬੇਟਾ ਪਿੱਛੇ ਹੋ ਥੋੜਾ, ਪਿੱਛੇ ਪਿੱਛੇ ਹੋ, ਪਿੱਛੇ ਪਿੱਛੇ ਹੋ ਥੋੜਾ।
ਕੀ ਕਰ ਦਿੱਤਾ
ਇੱਕ ਵਾਰੀ ਪੈ ਗਈ ਨਾ ਬਾਹਰ, ਇੱਧਰ ਨੂੰ ਹੋ ਜਾ ਪੁੱਤਾ। ਚੱਲ ਚਲੋ ਚਲੋ, ਬੋਲੀ ਪਾਓ, ਚਲੋ ਸਾਰੇ ਜਣੇ ਪਾਓ, ਚਲੋ ਵਾਰੀ ਵਾਰੀ। ਹਾਂ ਚਲੋ ਪੁੱਤ,
ਪਾਈਆਂ ਨੀ ਕੁੜਤੀ ਤੇ ਮੋਰਨੀਆਂ, ਦੱਸ ਕਿਹੜੇ ਸ਼ੌਕ ਨੂੰ ਪਾਈਆਂ ਨੀ।
ਚੱਲ ਪੁੱਤ।
ਸ਼ੌਕ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ।
ਹਾਂ
ਕੁੜਤੀ ਤੇ ਮੋਰਨੀਆਂ।
ਹੋਰ ਕੁੜੀਆਂ ਰਹਿ ਗਈਆਂ ਕੋਈ? ਆਇਆ ਕੁੜੀਆਂ, ਤੁਸੀਂ ਵੀ ਆਓ। ਚਲੋ ਚਲੋ ਚਲੋ, ਹੋ ਗਏ ਸਾਰੇ ਵਨ ਬਾਈ ਵਨ। ਕੋਈ ਹੋਰ ਰਹਿੰਦਾ? ਚਲੋ ਚਲੋ, ਮੈਂ ਹੋਰ ਦੇਖੋ। ਹੋਰ ਕੁੜੀਆਂ ਕੁੜੀਆਂ ਹੋਰ ਰਹਿੰਦੀਆਂ ਨੇ ਕੋਈ? ਨੀਨਾ ਚੱਲ ਆ ਜਾ। ਚੱਲ ਨੂੰ ਬੋਲਣ ਦਾ। ਉੱਥੇ ਖੜੋ, ਮੂੰਹ ਨੂੰ ਪਿੱਠ ਕਰੀ ਖੜੀ ਹੋ ਕੈਮਰੇ ਤੇ ਆ ਜਾ ਮੇਰੇ ਇੱਥੇ ਖੜੀਆਂ ਨੇ। ਵਿੱਚ ਆਓ, ਵਿੱਚ। ਉੱਥੇ ਲੈ ਜਾਓ। ਆਓ ਫਿਰ ਉੱਥੇ ਚੱਲੀਏ। ਹੋ ਗਿਆ ਸਾਰੇ ਜਣੇ? ਦੰਦ ਨਿਕਲ ਜਾਂਦੇ ਸਾਰੇ ਜਣੇ। ਹੌਲੀ।
ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ।
ਆਓ ਫਿਰ ਉੱਥੇ ਚੱਲੀਏ। ਹੋ ਗਿਆ ਸਾਰੇ ਜਣੇ? ਦੰਦ ਨਿਕਲ ਜਾਂਦੇ ਸਾਰੇ ਜਣੇ। ਹੌਲੀ।
ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ।
ਵਿੱਚ ਸੋਨੇ ਦੀਆਂ, ਵਿੱਚ ਸੋਨੇ ਦੀਆਂ ਵਾਲੀਆਂ, ਮਾਪੇ ਰੇ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ, ਮਾਪੇ ਰੇ ਮਾਪੇ ਦੀਆਂ ਪੁੱਤਾਂ ਵਾਂਗੂ ਪਾਲੀਆਂ।
ਹੋਰਾਂ ਦੇ ਮਾਹੀਏ ਤਾਂ ਬਾਡੀ ਬਾਡੀ ਖੇਡਦੇ, ਮੇਰਾ ਮਾਹੀਆ ਵਾਦਾ ਨੀ, ਚੱਲ ਪੈਣਾ ਵਾਲਾ ਨੂੰ ਚੱਲ ਲਾਉਂਦਾ ਨੀ, ਚੱਲ ਪੈਣਾ ਵਾਲਾ ਨੂੰ ਚੱਲ ਲਾਉਂਦਾ ਨੀ। ਮੱਕੀ ਦੀ ਰੋਟੀ ਨਾਲ ਸਾਗ ਵੀ ਕਰਾਂਗੇ, ਮੱਕੀ ਦੀ ਰੋਟੀ ਨਾਲ ਸਾਗ ਵੀ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਵੀ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਵੀ ਕਰਾਂਗੇ, ਲੈ ਲੈ ਲੰਬੜਦਾਰੀ ਆਪਾਂ ਰਾਜ ਵੀ। ਹੋਰਾਂ ਦੇ ਜੀਜੇ ਤਾਂ ਲੱਭ ਸਲੰਮੇ, ਹੋਰਾਂ ਦੇ ਜੀਜੇ ਤਾਂ ਲੱਭ ਸਲੰਮੇ, ਮੇਰੇ ਨਾਲ ਮਾਹੀਆ ਗਾਉਂਦਾ ਨੀ। ਸੀਟੀਆਂ ਵਜਾਇਆ ਕਰੋ, ਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ। ਸੱਸ ਮੇਰੀ ਨੇ ਅੜਕਾ ਦਿੱਤਾ, ਸੱਸ ਮੇਰੀ ਨੇ ਅੜਕਾ ਦਿੱਤਾ, ਟੋਪਾ ਪਟਾਕਾ ਕਰਦੇ ਉੱਥੇ ਡੱਡੂ ਬੋਲਦੇ ਨਿਆਣੇ ਨੂੰ ਬਣਦਾ ਡਰਵੇ, ਉੱਥੇ ਡੱਡੂ ਬੋਲਦੇ ਨਿਆਣੇ ਨੂੰ ਬਣਦਾ ਡਰਵੇ, ਉੱਥੇ ਡੱਡੂ ਬੋਲਦੇ ਨਿਆਣੇ ਨੂੰ ਬਣਦਾ ਡਰਵੇ, ਉੱਥੇ ਡੱਡੂ ਬੋਲਦੇ। ਮੇਰੀ ਨੇ ਅੜਕਾ ਦਿੱਤਾ, ਸੇਕ ਦੇ ਕੇ ਆਟਾ ਵੇ ਨਿੱਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿੱਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿੱਤ ਕੌਣ ਲੜੇ, ਕੌਣ ਲੜਾਵੇ ਚਾਟਾ ਵੇ ਨਿੱਤ ਕੌਣ ਲੜੇ, ਪਟਾਵੇ ਚਾਟਾ ਨੀ ਨਿੱਤ ਕੌਣ ਲੜੇ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆਂ ਦਾ ਜੀ ਲੈਂਦਾ ਗੁੱਸੇ ਤੇਰੀ ਮਾਖਣ ਖਾਣੀ ਆ, ਮੁੰਡਿਆਂ ਦਾ ਜੀ ਲੈਂਦਾ ਗੁੱਸੇ ਤੇਰੀ ਮਾਖਣ ਖਾਣੀ ਆ। ਮਹਿੰਦੀ ਮਹਿੰਦੀ ਹਰ ਕੋਈ ਕਹਿੰਦਾ ਮਹਿੰਦੀ ਬਾਗ ਵਿੱਚ ਰਹਿੰਦੀ, ਖੋਲ ਖੋਲ ਕੇ ਅੱਖਾਂ ਬਲਾਵਾਂ, ਬੋਲ ਬੋਲ ਰਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ, ਬੋਲ ਸ਼ਰੀਕਾਂ ਦੇ ਮੈਂ ਨਾ ਬਾਬਲਾ ਸਹਿੰਦੀ। ਜਾਵਾਂ ਜਾਵਾਂ ਦੋ ਕਿਹੜਾ ਕੁੜਤੀ ਦੇ ਗੋਦੀ ਜਾਵਾਂ, ਮੈਂ ਕਿਹੜਾ ਘੱਟ ਬੋਲਦੀ, ਪਰ ਨਾਤੀ ਸੂਟ ਸਵਾਵਾਂ, ਰਹਿੰਦੀ ਦੁਨੀਆ ਤੇ ਤੇਰੀ ਨਾਲ ਕਹਾਵਾਂ, ਰਹਿੰਦੀ ਦੁਨੀਆ ਤੇ ਤੇਰੀ ਨਾਲ ਕਹਾਵਾਂ, ਰਹਿੰਦੀ ਦੁਨੀਆ ਤੇ ਤੇਰੀ ਨਾਲ ਕਹਾਵਾਂ, ਰਹਿੰਦੀ ਦੁਨੀਆ ਤੇ ਤੇਰੀ ਨਾਲ ਕਹਾਵਾਂ।
ਗੁੜੀਆ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲੜ ਲੜਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲੜ ਲੜਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਲੜ ਲੜਾਉਂਦੀ ਆ। ਮੇਰੀ ਕਰ ਲੈ ਪਛਾਣ ਵੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ ਵੇ ਤੂੰ ਮੁੰਡਾ ਅਣਜਾਣ, ਗੋਰੇ ਰੰਗ ਤੇ ਗੋਰੀਏ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਲੁਧਿਆਣੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਲੁਧਿਆਣੇ ਦੀ। ਜੱਟਾਂ ਦਾ ਪੁੱਤ ਸ਼ੇਰ ਸ਼ਕੀਨਾ, ਗੱਭਰੂ ਜੱਟਾਂ।
ਪੁੱਤ ਸ਼ੈਲ ਸ਼ਬੀਲਾ ਕੋਲੋਂ ਦੀ ਮੇਰਾ ਚੁੱਪ ਕਰਕੇ ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਖ ਭਰ ਕੇ।
ਹਾਂ ਸੂਰਜ।
ਨੱਚ ਗਈ, ਨੱਚ ਗਈ, ਨੱਚ ਗਈ ਏ, ਲੱਕ ਮਾਰ ਬਜਾਜਣ ਨੱਚ ਗਈ ਵੇ, ਲੱਕ ਮਾਰ ਬਜਾਜਣ। ਇੱਧਰ ਕੜਕਾ, ਉਧਰ ਕੜਕਾ, ਵਿੱਚ ਕੜਕਾ ਦੇ ਟੋਏ। ਇੱਧਰ ਕੜਕਾ, ਉਧਰ ਕੜਕਾ, ਵਿੱਚ ਕੜਕਾ ਦੇ ਟੋਏ। ਸੱਸ ਮੇਰੀ ਨੂੰ ਪੈ ਗਏ ਗੁੱਸੇ, ਬੜੇ ਤਮਾਸ਼ੇ ਹੋਏ। ਲੈ ਲੋ ਦਾਲ ਫੁੱਲੜੀਆਂ, ਲੈ ਲੋ ਦਾਲ ਛੋਲੇ, ਲੈ ਲੋ ਦਾਲ ਫੁੱਲੜੀਆਂ, ਲੈ ਲੋ ਦਾਲ ਛੋਲੇ। ਇੱਧਰ ਕੋਠਾ, ਉਧਰ ਕੋਠਾ, ਵਿਚਲਾ ਕੋਠਾ ਚੋ ਪਿਆ।
ਸੋ
ਸੱਸ ਗਈ ਬਾਜ਼ਾਰ, ਸਹੁਰਾ ਰੋ ਪਿਆ। ਸੱਸ ਗਈ ਬਾਜ਼ਾਰ।
ਸੋ ਮੇਰੀ ਮੇਰੀ ਫਿਰ ਬੇਨਤੀ ਆ, ਜਿਹੜੀਆਂ ਬੀਬੀਆਂ ਖੜੀਆਂ ਨੇ, ਪਿੱਛੇ ਖੜੀਆਂ ਨੇ, ਉਹ ਕਹਿੰਦੇ ਡੀਜੇ ਲਾ ਦਿਓ। ਡੀਜੇ ਵੱਜੇਗਾ ਜਿੰਨਾ ਚਿਰ ਕਹੋਗੇ। ਅਸੀਂ ਚਾਰ ਵਜੇ ਦਾ ਟਾਈਮ ਦਿੱਤਾ, ਭਾਵੇਂ ਰਾਤ ਨੂੰ ਬਾਰਾਂ ਵਜੇ ਤੱਕ ਵਜਾਈ ਜਾਵੇ, ਵਜਾਵਾਂਗੇ ਡੀਜੇ। ਚੱਲ ਚਲੋ ਚਲੋ, ਬੋਲੀ ਪਾਓ, ਚਲੋ ਸਾਰੇ ਜਣੇ ਪਾਓ। ਚਲੋ ਵਾਰੀ ਵਾਰੀ। ਹਾਂ, ਚਲੋ ਪੁੱਤ।
ਤਾਈਆਂ ਨੀ ਕੁੜਤੀ ਤੇ ਮੋਰਨੀਆਂ, ਦੱਸ ਕਿਹੜੇ ਸ਼ੌਕ ਨੂੰ ਪਾਈਆਂ ਨੀ।
ਚੱਲ ਪੁੱਤ।
ਸ਼ੌਕ ਨੂੰ ਪਾਈਆਂ ਨੀ ਕੁੜਤੀ ਤੇ ਮੋਰਨੀਆਂ।
ਇਹਦੀ ਰੋਟੀ ਸਵਾਦਿਸ਼ਟ ਆ। ਬਜ਼ੁਰਗਾਂ ਵੇਲੇ ਤੋਂ ਇਕੱਠੀਆਂ ਹੋ ਕੇ ਬੁੜੀਆਂ ਤੰਦੂਰ ਲਾਉਂਦੀਆਂ ਸੀ। ਮੈਂ ਵੀ ਕੋਸ਼ਿਸ਼ ਆਣੀ ਹੈ। ਇਹ ਗਾਗਰ ਅੱਜ ਕੱਲ੍ਹ ਆਰਟੀਫਿਸ਼ੀਅਲ ਹੋ ਗਈ। ਪਹਿਲਾਂ ਜਿਹੜੀ ਜਾਗੋ ਸੀਗੀ, ਮੈਂ ਪਿੱਛੇ ਕਟਾਣੀ ਮੇਲੇ ਦੇ ਉੱਤੇ ਵੀ ਬੁੱਢੀਆਂ ਨੂੰ ਇਹੀ ਗੱਲ ਆਖੀ ਸੀ ਵੀ ਪਹਿਲਾਂ ਜਿਹੜੀ ਜਾਗੋ ਆਪਾਂ ਕੱਢਦੇ ਸੀ ਨਾ, ਬਲਟੋਹੀ ਹੈਗੀ ਆ ਆਪਣੇ ਵੀ, ਉਹ ਬਲਟੋਹੀ ਦੇ ਆਲੇ ਦੁਆਲੇ ਦੀਵੇ ਲਾ ਕੇ, ਆਟੇ ਨਾਲ ਗੁੰਨ ਕੇ ਦੀਵੇ ਤੇਲ ਲਾਇਆ ਜਾਂਦਾ ਸੀ, ਫੇਰ ਜਾਗੋ ਕੱਢੀ ਜਾਂਦੀ ਸੀ। ਅੱਜ ਕੱਲ੍ਹ ਆਪਾਂ ਇੰਨੇ ਚੇਂਜ ਹੋ ਗਏ, ਇਹਦੇ ਆਲੇ ਦੁਆਲੇ ਆਪਾਂ ਚਾਈਨਾ ਮੇਡ ਜਿਹੜੀਆਂ ਲੜੀਆਂ ਲਾ ਲੈਂਦੇ ਆ। ਰੂਹ ਜਿਹੜੀ ਉਹਦੇ ਵਿੱਚ ਸੀ, ਉਹ ਇੰਨੀ ਇਹਦੇ ਵਿੱਚ ਨਹੀਂ ਆ ਰਹੀ। ਆਹ ਛਾਂਚਾ, ਛਾਂਚਾ ਆਪਾਂ ਕੁੱਟਦੇ ਆ। ਆਹ ਚਰਖਾ ਆ। ਇਹ ਚਰਖਾ ਕਿਉਂ ਰੱਖਿਆ? ਮੇਰੇ ਚਰਖੇ 'ਚ ਟੁੱਟ ਗਈ ਮਾਲ, ਵੇਚਣ ਕੱਤਾ ਕਿਨਾ। ਮਾਲ ਕਿਹਨੂੰ ਕਹਿੰਦੇ ਆ? ਇਹਨੂੰ ਮਾਲ ਕਹਿੰਦੇ ਆ। ਇਹਨੂੰ ਕੀ ਕਹਿੰਦੇ ਆ? ਬਹੁਤਿਆਂ ਨੂੰ ਨਹੀਂ ਪਤਾ। ਇਹਨੂੰ ਮੁੰਨੀ ਕਹਿ ਦਿੰਦੇ ਆ, ਠੀਕ ਆ। ਇਸ ਇਸ ਲਈ ਬਹੁਤ ਸਾਰੀਆਂ ਚੀਜ਼ਾਂ ਨੇ। ਅਮਲਾਣੀ ਥੱਲੇ ਆ। ਇਹਨੂੰ ਕੀ ਕਹਿੰਦੇ ਆ? ਤੌੜੀ। ਇਹ ਚੱਪਣ ਆ, ਜਿਹੜਾ ਮੇਰੇ ਵਰਗਾ, ਇਹ ਚੱਪਣ ਆ। ਇਸ ਕਰਕੇ ਆ ਤੌੜੀ ਆ। ਆ ਸਾਡੀਆਂ ਪੱਖੀਆਂ ਸਾਡੇ ਸੱਭਿਆਚਾਰ ਦਾ ਹਿੱਸਾ ਨੇ। ਆ ਸਾਡੀ ਪੀੜ੍ਹੀ ਆ। ਉਹ ਖੁੰਡਾ ਬਾਪੂ ਦਾ ਕੱਢ ਦੂੰ ਤੇਰੀਆਂ ਰੜਕਾਂ ਉਹਦੇ ਲਈ ਵੀ। ਇਹ ਖੁੰਡਾ ਸਾਡੇ ਬਜ਼ੁਰਗਾਂ ਕੋਲੇ ਰਿਹਾ। ਹੁਣ ਭਾਂਡਿਆਂ ਦੀ ਗੱਲ ਕਰਦੇ ਆ। ਉਦੋਂ ਦੁੱਧ ਜਦੋਂ ਚੁਆਨੀ ਠਿਆਨੀ ਜਾਂ ਚੁਆਨੀ ਦਾ ਪਾਈਆ ਹੁੰਦਾ ਸੀ। ਆਹ ਪਾਈਏ ਦਾ ਕੱਪ ਆ, ਇਹ ਤਾਂ ਕਰਕੇ ਰੱਖੇ ਨੇ, ਇਹਨਾਂ ਭਾਂਡਿਆਂ 'ਚ ਜ਼ਿੰਦਗੀ ਗੁਜ਼ਰੀ ਆ। ਇਹ ਪਾਈਏ ਦੇ ਵਿੱਚ ਦੁੱਧ ਸੀਗਾ, ਇਹ ਮੇਰਾ ਖਿਆਲ ਕਿਲੋ ਦਾ। ਇਸ ਕਰਕੇ ਇਹ ਬਰਤਨ ਉਹ ਨੇ, ਕਹਿੰਦੇ ਵੀ ਸਿਆਣੇ ਜਦੋਂ ਆਉਂਦੇ ਸੀ ਕੰਗਣੀ ਵਾਲਾ ਗਲਾਸ ਜਿਹਦੇ 'ਚ ਲੱਸੀ ਪਾਈ ਹੁੰਦੀ ਸੀ, ਆਹ ਕੰਗਣੀ ਵਾਲਾ ਗਲਾਸ ਆ ਉਹ। ਇਸ ਕਰਕੇ ਤੁਹਾਨੂੰ ਪੁਰਾਤਨ ਚੀਜ਼ਾਂ ਤੋਂ ਤਾਂ ਜਾਣੂ ਕਰਾਉਣਾ, ਬੱਚਿਆਂ ਨੂੰ ਕੀ ਪਤਾ ਕੰਗਣੀ ਵਾਲਾ ਗਲਾਸ ਕੀ ਹੁੰਦਾ। ਇਹਨਾਂ ਤਾਂ ਸ਼ਾਹਰੁਖ ਖਾਨ ਬਾਰੇ ਪੁੱਛ ਲਓ, ਅਮੀਰ ਖਾਨ ਬਾਰੇ ਪੁੱਛ ਲਓ, ਧਰਮਿੰਦਰ ਬਾਰੇ ਪੁੱਛ ਲਓ, ਅਸੀਂ ਤਾਂ ਇੰਨੇ ਕੁ ਜੋਗੇ ਹੀ ਆ। ਆਹ ਕੰਗਣੀ ਵਾਲਾ ਗਲਾਸ ਆ ਜਿਹੜਾ ਲੱਸੀ ਦਾ ਭਰ ਕੇ ਆਏ ਗਏ ਮਹਿਮਾਨ ਨੂੰ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਅਸੀਂ ਕੱਚ ਦੇ ਗਲਾਸਾਂ 'ਚ, ਸਟੀਲ ਦੇ ਗਲਾਸਾਂ 'ਚ ਚਾਹ ਪਾਣੀ ਜਾਂ ਸ਼ਿਕੰਜਵੀ ਦਿੰਦੇ ਹਾਂ। ਸੋ ਐਵੇਂ ਹੀ ਆਹ ਛੰਡਣਾ, ਸੌਰੀ ਥਾਲ ਆ, ਇਹਨਾਂ ਥਾਲਾਂ ਦੇ ਵਿੱਚ ਜਦੋਂ ਬਰਾਤ ਆਉਂਦੀ ਸੀ ਉਦੋਂ ਇਹਨਾਂ ਥਾਲਾਂ ਦੇ ਵਿੱਚ ਜਿਹੜਾ ਮਠਿਆਈ ਜਾਂ ਭੋਜਨ ਦਿੱਤਾ ਜਾਂਦਾ ਸੀਗਾ। ਇਹ ਥਾਲ ਨੇ ਕੰਸੇ ਦੇ ਥਾਲ ਜਿਨ੍ਹਾਂ ਨੂੰ ਕਹਿੰਦੇ ਆ। ਆਹ ਛੋਟੀ ਥਾਲੀ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਇਹ ਕੰਸੇ ਦੀਆਂ ਨੇ। ਸੋ ਇਹ ਵੀ ਆਹ ਚੀਜ਼ ਕੀ ਆ, ਜਿਹੜਾ ਵੀ ਦੱਸ ਦੂਗਾ, ਮੈਨੂੰ ਲੱਗਦਾ ਬੱਚਿਆਂ ਨੂੰ ਨਹੀਂ ਪਤਾ ਹੋਣਾ ਆਹ ਚੀਜ਼ ਕੀ ਆ। ਇਹਨੂੰ ਮਾਮ ਦਸਤਾ ਕਹਿੰਦੇ ਆ, ਮਾਮ ਦਸਤਾ। ਆਹ ਦਸਤਾ ਜਿਹਦੇ ਨਾਲ ਕੋਈ ਵੀ ਆਪਾਂ ਦੇਸੀ ਚੀਜ਼ ਹੈ, ਜੜੀਆਂ ਬੂਟੀਆਂ ਕੁੱਟਦੇ ਸੀ, ਤੇ ਆਹ ਮਾਮ ਦਸਤਾ ਇਹ ਸਾਡਾ ਅਵਤਾਰ ਸਿੰਘ ਲੈ ਕੇ ਆਇਆ। ਇਹ ਪਰਾਤ ਅੱਜ ਵੀ ਆਪਾਂ ਵਰਤਦੇ ਆ, ਅੱਜ ਆਪਾਂ ਸਟੀਲ ਦੀ ਵਰਤਦੇ ਆ, ਜਿਹਦੇ ਨਾਲ ਆਪਾਂ ਅੱਧਾ ਕੈਮੀਕਲ ਵੀ ਆਪਣੇ ਅੰਦਰ ਜਾਂਦਾ। ਉਦੋਂ ਬੁੜੀਆਂ ਪਿੱਤਲ ਦੀ ਜਿਹੜੀ ਪਰਾਤ ਹੁੰਦੀ ਸੀ, ਸੁਆਹ ਨਾਲ ਮਾਂਜ ਕੇ ਭਾਂਡੇ, ਫੇਰ ਸਾਨੂੰ ਭੋਜਨ ਮਿਲਦਾ ਸੀ ਸੱਚਾ ਤੇ ਸੁੱਚਾ। ਜੇ ਮੁੰਡਿਆ ਮੇਰੀ ਤੋਰ ਵੇ ਵੇਖਣੀ, ਗੜਬਾ ਲੈ ਦੇ ਚਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਆਹ ਗੜਬਾ ਉਹ ਜਿਹੜੇ ਗੜਬੇ ਦੀ ਗੱਲ ਕਰਦੇ ਆ, ਗੜਬਾ ਗੀਤਾਂ 'ਚ ਸੁਣ ਕੇ ਨੱਚੀ ਜਾਂਦੇ ਆ, ਗੜਬੇ ਬਾਰੇ ਪਤਾ ਕਿਸੇ ਨੂੰ ਨਹੀਂ ਗੜਬਾ ਕਹੇ ਜਿਹਾ ਕੀ ਕਹਿੰਦੇ ਆ। ਬਹੁਤ ਪੁਰਾਣਾ, ਅੱਜ ਤੋਂ ਤੀਹ ਪੈਂਤੀ ਵਰ੍ਹੇ ਪਹਿਲਾਂ ਦਾ ਇਹ ਗਾਣਾ ਜਦੋਂ ਤੋਂ ਸੁਣਦੇ ਆ ਰਹੇ ਆ। ਜੇ ਮੁੰਡਿਆ ਤੂੰ ਮੇਰੀ ਤੋਰ ਵੇ ਵੇਖਣੀ, ਗੜਬਾ ਲੈ ਦੇ ਚਾਂਦੀ ਦਾ, ਵੇ ਲੱਕ ਹਿੱਲੇ ਮਜਾਜਣ ਜਾਂਦੀ ਦਾ। ਇਹਨੂੰ ਗੜਬੀ ਕਹਿੰਦੇ ਆ, ਇਹ ਗੜਬੀ ਆ, ਗੜਬੀ ਯੂਜ਼ ਹੁੰਦੀ ਸੀ। ਅੱਛਾ, ਜਿਹੜੀ ਵੱਡੀ ਚੀਜ਼ ਸੀਗੀ ਆਹ ਸਾਰਿਆਂ ਨੇ ਦੇਖੀ ਹੋਣੀ ਆ, ਅੱਜ ਵੀ ਦੇਖਦੇ ਹੋ ਤੁਸੀਂ। ਇਹ ਦੋਧੀ ਦੀ ਢੋਲੀ ਆ ਜਿਹਦੇ ਵਿੱਚ ਦੁੱਧ ਆਉਂਦਾ ਹੁੰਦਾ ਸੀਗਾ। ਇਹ ਤੋਂ ਵੱਡਾ ਵੀ ਲੈ ਸਕਦੇ ਸੀਗੇ ਪਰ ਇਹ ਛੋਟਾ। ਹੁਣ ਮੈਂ ਗੱਲ ਕਰਾਂ ਟੈਲੀਵਿਜ਼ਨ ਦੀ। ਟੈਲੀਵਿਜ਼ਨ ਸਭ ਤੋਂ ਪਹਿਲਾਂ ਬਲੈਕ ਐਂਡ ਵਾਈਟ ਟੀਵੀ ਆਇਆ, ਉਹ ਵੀ ਸਾਡੇ ਕੋਲੇ ਪਿਆ ਵਾ। ਬਲੈਕ ਐਂਡ ਵਾਈਟ ਟੀਵੀ ਉੱਨੀ ਸੌ ਸਤੱਤਰ ਦੇ ਇਲਾਕੇ ਦੀ ਮੈਂ ਗੱਲ ਕਰਦਾ ਸੀ, ਸਾਰੇ ਬਚਪਨ 'ਚ ਹੁੰਦੇ ਸੀ। ਸਾਡੇ ਪਾਰ ਕੋਠੀ ਵਾਲੇ ਦੇ ਲੱਗਿਆ ਸੀ, ਸਾਰਾ ਪਿੰਡ ਉੱਥੇ ਤੁਰ ਕੇ ਦੇਖਣ ਜਾਂਦਾ ਹੁੰਦਾ ਸੀ। ਰਮਾਇਣ ਆਉਂਦੀ ਸੀ, ਰਾਮਲੀਲਾ ਆਉਂਦੀ ਸੀ। ਉਦੋਂ ਇਹੋ ਜਿਹਾ ਯੁੱਗ ਸੀਗਾ ਕਿ ਕਿਸੇ ਕਿਸੇ ਦੇ ਟੀਵੀ ਹੁੰਦਾ ਸੀਗਾ। ਉਹ ਟੈਲੀਵਿਜ਼ਨ ਸਾਰੇ ਉਸ, ਕਿਉਂਕਿ ਉਹ ਟੈਲੀਵਿਜ਼ਨ ਤੋਂ ਬਲੈਕ ਐਂਡ ਵਾਈਟ ਤੋਂ ਬਾਅਦ ਫਿਰ ਕਲਰ ਟੀਵੀ ਆ ਗਿਆ। ਫਿਰ ਅੱਜ ਕੱਲ੍ਹ ਤੁਸੀਂ ਰਿਮੋਟ ਨਾਲ ਜੁੜ ਗਏ, ਹੁਣ ਐਲ ਈ ਡੀ ਆ ਗਈ, ਹੁਣ ਘਰੇ ਤੁਹਾਡੇ ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ ਨੇ। ਪਰ ਮੈਂ ਪੁਰਾਣੇ ਯੁੱਗ ਦੀ ਗੱਲ ਕਰ ਰਿਹਾ।
ਆਮੋ ਸਾਹਮਣੇ ਸੱਸ ਨੂੰ
ਦਾ ਮੁਕਾਬਲਾ, ਆਹਮੋ ਸਾਹਮਣੇ ਸੱਸ ਨੂੰਹ ਦਾ ਮੁਕਾਬਲਾ, ਆਹਮੋ ਸਾਹਮਣੇ ਤੇਰਾ ਦਿੱਲੀ ਮੇਰਾ ਆਗਰਾ, ਆਹਮੋ ਸਾਹਮਣੇ ਤੇਰੀ ਦਿੱਲੀ ਮੇਰਾ ਆਗਰਾ। ਨੂੰਹਾਂ ਤੋਂ ਡਰਦੀ ਸੱਸ ਸੂਟ ਨਾ ਪਾਵੇ, ਸਹੁਰਾ ਸਾੜੀ ਲੈ ਕੇ ਆ ਗਿਆ। ਉਹ ਸੋਹਰਾ ਸਾੜੀ ਲੈ ਕੇ ਆ ਗਿਆ ਆਮੋ ਸਾਹਮਣੇ, ਸੋਹਰਾ ਸਾੜੀ ਲੈ ਕੇ ਆ ਆਮੋ ਸਾਹਮਣੇ, ਸੱਸ ਨੂੰਹ ਦਾ ਮੁਕਾਬਲਾ, ਆਮੋ ਸਾਹਮਣੇ, ਸੱਸ ਨੂੰਹ ਦਾ ਮੁਕਾਬਲਾ, ਆਮੋ ਸਾਹਮਣੇ, ਮੁਕਾਬਲਾ, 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 ਆਮੋ ਸਾਹਮਣੇ, ਮੁਕਾਬਲਾ, ਆਮੋ ਸਾਹਮਣੇ।
ਨੇ ਪੋਚਾ ਉੱਥੋਂ ਲੱਤੀ ਗੁੱਡੀ, ਨਣਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ, ਨਣਾਂ ਸਹੁਰੇ ਤੋਰ ਕੇ ਭਰਜਾਈਆਂ ਪਾਈ ਲੁੱਡੀ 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 ਲੁੱਡੀ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝ ਜਿਹਾ ਜੱਟ ਲੈ ਜਾਊਗਾ, ਕੋਈ ਬੂਝ ਜਿਹਾ ਜੱਟ ਲੈ ਜਾਊਗਾ। ਓਲੇ ਖੇਤ ਵਿੱਚੋਂ ਆਈ ਬਾਜਰਾ, ਓਲੇ ਖੇਤ ਵਿੱਚੋਂ ਆਈ ਬਾਜਰਾ, ਪਰਲੇ ਖੇਤ ਚੋਂ ਆਈ ਵੇ ਪਰਮਾਂ ਦੇ ਪੱਟਿਆ ਸਾਗ ਤੋੜ ਕੇ। ਪਰਮਾਂ ਦੇ ਪੱਟਿਆ ਸਾਗ ਤੋੜ ਕੇ ਗਈ ਵੇ ਪਰਮਾਂ ਦੇ ਪੱਟਿਆ।
ਜਦੋਂ ਨੱਚੀਆਂ ਨਣਾਂ ਭਰਜਾਈਆਂ ਨੀ ਗਿੱਧੇ ਵਿੱਚ ਧਮਾਲ ਮੱਚ ਗਈ। ਜਦੋਂ ਨੱਚੀਆਂ ਨਣਾਂ ਭਰਜਾਈਆਂ ਨੀ ਗਿੱਧੇ ਵਿੱਚ ਧਮਾਲ ਮੱਚ ਗਈ। ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ।
ਇਹਨੇ ਬਦਲ ਬਦਲ ਕੇ ਗੇੜਾ ਲੱਗੀ। ਇਹ ਸਾਡੇ ਸਰਪ੍ਰਸਤ ਨੇ, ਜਿੰਨਾ ਮੇਲਾ ਅਸੀਂ ਕਰਾ ਰਹੇ ਹਾਂ, ਇਹਦੇ ਵਿੱਚ ਸਪੋਰਟ ਜਿਹੜੀ ਹੁੰਦੀ ਆ ਰਵਿਦਾਸ ਸੋਸ਼ਲ ਵੈਲਫੇਅਰ ਸੁਸਾਇਟੀ ਦੀ ਹੁੰਦੀ ਆ ਅਨੰਦਪੁਰ ਤੋਂ, ਅਨੰਦਪੁਰ ਦੇ ਨੌਜਵਾਨ ਕਰਦੇ ਆ। ਵੱਡਾ ਜਿਹੜਾ ਸਹਿਯੋਗ ਆ ਸਾਡੇ ਸਰਪ੍ਰਸਤ ਨੇ ਸਰਦਾਰ ਸੰਤੋਖ ਸਿੰਘ ਜੀ ਐਸ ਐਚ ਓ ਸਾਹਿਬ, ਇਹਨਾਂ ਦਾ ਯੋਗਦਾਨ ਆ। ਬਾਕੀ ਇਹ ਸਿਮਰਪ੍ਰੀਤ ਕੌਰ ਸਾਡੀ ਜਿਹੜੀ ਇੱਕ ਬੱਚੀ ਪਿਛਲੇ ਤਿੰਨ ਚਾਰ ਸਾਲ ਪਹਿਲਾਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੀ, ਉਹਦੀ ਯਾਦ ਦੇ ਵਿੱਚ ਆ, ਕਿਉਂਕਿ ਉਹ ਵੀ ਆਪਣੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਬੜਾ ਐਂਟਰਟੇਨਮੈਂਟ ਕਰਦੀ ਸੀ, ਜੋ ਉਹਨਾਂ ਟੀਚਰਾਂ ਨੇ ਦੱਸਿਆ। ਔਰ ਮੇਨ ਮਕਸਦ ਸਾਡਾ ਇਹ ਹੈ ਕਿ ਅਸੀਂ ਰੁੱਖਾਂ ਤੇ ਕੁੱਖਾਂ ਦੇ ਵੈਰੀ ਜਿਹੜੇ ਸਾਡੇ ਸਮਾਜ ਦਾ ਪਾਣੀ ਗੰਧਲਾ ਕਰਦੇ ਆ, ਅਸੀਂ ਇਹਦੀ ਰੋਕਥਾਮ ਲਈ ਇੱਕ ਮੈਸੇਜ ਆ, ਸੁਨੇਹਾ ਆ। ਅਸੀਂ ਕਿਸੇ ਧਰਮ ਨਾਲ ਨਹੀਂ ਜੋੜ ਕੇ ਗੱਲ ਕਰਦੇ, ਕਿਸੇ ਵਿ- ਵਿ- ਵਿਸ਼ੇਸ਼ ਵਿਅਕਤੀ ਨਾਲ ਜਾਂ ਕਿਸੇ ਕਲਚਰ ਨਾਲ। ਇਹ ਕੇਵਲ ਤੇ ਕੇਵਲ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਆ। ਜਿਵੇਂ ਰੁੱਖਾਂ ਦੀ ਗੱਲ ਕਰਦੇ ਹਾਂ ਆਪਾਂ, ਕੁੱਖਾਂ ਪੇਟ ਵਿੱਚ ਕੁੜੀਆਂ ਕਤਲ ਹੋ ਰਹੀਆਂ ਨੇ, ਧੀ ਜੇ ਧੀਆਂ ਨੇ ਤਾਂ ਧੀਆਂ ਨੇ, ਕਿਉਂਕਿ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ। ਸਾਡੇ ਰੁੱਖ ਖਤਮ ਹੋਈ ਜਾ ਰਹੇ ਆ, ਸਾਡੇ ਪਾਣੀ ਖਤਮ ਹੋਈ ਜਾ ਰਿਹਾ, ਸਾਡੀ ਜਿਹੜੀ ਧਰਤੀ ਦਾ ਪਾਣੀ ਆ ਅਸੀਂ ਗੰਧਲਾ ਕਰਤਾ, ਕਿਉਂਕਿ ਜਿੱਦਾਂ ਬਾਣੀ 'ਚ ਅਸੀਂ ਰੋਜ਼ ਪੜ੍ਹਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਅਸੀਂ ਕਿੰਨੇ ਕੁ ਸੁਚੇਤ ਆ, ਅਸੀਂ ਪਾਣੀ ਵੀ ਗੰਧਲਾ ਕਰਤਾ, ਧਰਤੀ ਵੀ ਅਮਲੀ ਬਣਾਤੀ, ਔਰ ਸਾਡਾ ਜਿਹੜਾ ਵਾਤਾਵਰਨ ਆ ਉਹਦੇ ਲਈ ਵੀ ਅਸੀਂ ਸੁਚੇਤ ਨਹੀਂ ਹੈਗੇ। ਇਹ ਇੱਕ ਸੁਨੇਹਾ ਦੇਣਾ ਵੀ ਕੁੜੀਆਂ ਨੂੰ ਆਪਾਂ ਧੀਆਂ ਨੂੰ ਕੁੱਖ ਵਿੱਚ ਨਹੀਂ ਮਾਰਨਾ, ਇਹ ਧੀਆਂ ਹੋਣਗੀਆਂ ਤਾਂ ਤੀਆਂ ਪੈਣਗੀਆਂ। ਇਸ ਕਰਕੇ ਸਾਡੇ ਵੱਡੇ ਰੁੱਖ ਨੇ ਜਿਹੜੇ ਉਹ ਵੀ ਖਤਮ ਹੁੰਦੇ ਜਾ ਰਹੇ ਨੇ। ਸੋ ਇਸ ਕਰਕੇ ਰੁੱਖ ਲਾਉਣੇ, ਅੱਜ ਸਾਡਾ ਮੈਸੇਜ ਇਹ ਵੀ ਸੀਗਾ ਕਿ ਅੱਜ ਰੁੱਖ ਵੰਡੇ ਜਾਣੇ ਸੀਗੇ, ਪਰ ਕਿਸੇ ਵਜ੍ਹਾ ਕਰਕੇ ਕੋਈ ਨਹੀਂ, ਅਸੀਂ ਫਿਰ ਮੇਲਾ ਲਾਵਾਂਗੇ। ਥੋੜ੍ਹੇ ਕੁ ਦਿਨ ਨੂੰ ਅਸੀਂ ਰੁੱਖ ਵੰਡਾਂਗੇ, ਜਿੰਨੇ ਕੁ ਵੀ ਲੱਗ ਸਕਦੇ ਹੋਏ ਰੁੱਖ ਲਾਵਾਂਗੇ, ਜਿੰਨੇ ਕੁ ਵੀ ਅਸੀਂ ਪਾਣੀ ਦੀ ਸੰਭਾਲ ਕਰ ਸਕਦੇ ਹਾਂ। ਟੂਟੀਆਂ ਖੁੱਲ੍ਹੀਆਂ ਛੱਡਦੀਆਂ ਨੇ, ਗੱਡੀਆਂ ਨੂੰ ਵੀ ਬਿਨਾਂ ਗੱਲ ਤੋਂ ਪਾਣੀ ਦੇਈ ਜਾਂਦੇ ਹਾਂ। ਇੱਕ ਪਾਣੀ ਦੀ ਬੋਤਲ ਵੀਹ ਰੁਪਈਏ ਦੀ ਆ। ਮੈਂ ਗਰੰਟੀ ਨਾਲ ਮੈਂ ਚੈਲੰਜ ਕਰਕੇ ਕਹਿਣਾ ਕਿ ਇੱਕ ਬੋਤਲ ਦੇ ਨਾਲ ਮੈਂ ਦੋ ਕਾਰਾਂ ਵਧੀਆ ਢੰਗ ਨਾਲ ਸਾਫ਼ ਕਰ ਸਕਦਾ। ਪਰ ਜਦੋਂ ਪਾਣੀ ਦੀ ਮੁੱਲ ਵੈਲਿਊ ਪਤਾ ਲੱਗੂ ਲੋਕਾਂ ਨੂੰ, ਜੇ ਰਾਜਸਥਾਨ ਦੇ ਲੋਕਾਂ ਵਾਂਗੂ ਦੋ ਦੋ ਮੀਲ ਤੋਂ ਘੜੇ ਚੱਕ ਕੇ ਲਿਆਉਣੇ ਪਏ, ਤੇ ਇਹ ਰੱਬ ਦੀ ਜਿਹੜੀ ਸੁਗਾਤ ਆ, ਵਾਤਾਵਰਨ, ਹਵਾ ਸਾਨੂੰ ਖੁੱਲ੍ਹੀ ਪਰਮਾਤਮਾ ਦਿੰਦਾ, ਇਹਦੇ ਲਈ ਅਸੀਂ ਸੁਚੇਤ ਹੀ ਨਹੀਂ। ਜਦੋਂ ਵੈਂਟੀਲੇਟਰ ਤੇ ਸਾਢੇ ਸੱਤ ਲੱਖ ਰੁਪਏ ਦਾ ਬਿੱਲ ਆਉਂਦਾ ਦੋ ਦਿਨ ਦਾ, ਉਹ ਕਾਰਨ ਇਹੀ ਆ ਵੀ ਅਸੀਂ ਸੁਚੇਤ ਨਹੀਂ ਹੋਏ। ਅਸੀਂ ਬੱਚਿਆਂ ਨੂੰ ਸੇਧ ਦੇਣ ਵਾਸਤੇ ਇਹ ਪ੍ਰੋਗਰਾਮ ਕਰ ਰਹੇ ਹਾਂ। ਲੋਕ ਗੀਤਾਂ ਦੇ ਵਿੱਚ, ਲੋਕ ਬੋਲੀਆਂ ਦੇ ਵਿੱਚ ਅਸੀਂ ਤੀਆਂ ਦਾ ਜ਼ਿਕਰ ਅਕਸਰ ਸੁਣਦੇ ਆਏ ਹਾਂ, ਪੜ੍ਹਦੇ ਆਏ ਹਾਂ। ਅਸੀਂ ਕੋਈ ਨਵੇਂ ਸੂਝਵਾਨ ਥੋੜ੍ਹੀ ਹਾਂ, ਸਾਡੇ ਬਜ਼ੁਰਗਾਂ ਤੋਂ ਚੱਲਦੀਆਂ ਆ ਰਹੀਆਂ ਨੇ, ਸਾਡੀਆਂ ਦਾਦੀਆਂ, ਨਾਨੀਆਂ, ਪੜਨਾਨੀਆਂ ਇਹ ਤੀਆਂ ਦਾ ਤਿਉਹਾਰ ਮਨਾਉਂਦੇ ਆ ਰਹੇ ਨੇ। ਇੱਕ ਸਾਡਾ ਵਿਰਾਸਤੀ ਸੱਭਿਆਚਾਰ ਦਾ ਹਿੱਸਾ ਹੈ। ਤੇ ਇਹਦੇ ਵਿੱਚ ਕੀ ਆ ਵੀ ਇਹ ਜਿਹੜੀਆਂ ਲੋਪ ਹੋ ਰਹੀਆਂ ਨੇ ਚੀਜ਼ਾਂ, ਅਸੀਂ ਪਿੱਛੇ ਦਿਖਾਈਆਂ ਨੇ, ਚਰਖੇ ਦਿਖਾਏ ਨੇ। ਚਰਖਾ ਅੱਜ ਕੱਲ੍ਹ ਕੌਣ ਕੱਤਦੀ ਆ? ਗੀਤਾਂ ਸੁਣ ਲੈਣੇ ਮੇਰੇ ਚਰਖੇ ਦੀ ਚੁਟਕੀ ਮਾਲ ਵਿੱਚ ਚੰਨ ਕੱਤਾਂ ਕਿਨਾ। ਆਹ ਗੜਬਾ ਦਿਖਾਇਆ ਤੁਹਾਨੂੰ, ਜੇ ਮੁੰਡਿਆ ਸਾਨੂੰ ਤੋਰ ਵੇ ਵੇਖਣੀ ਗੜਬਾ ਲੈ ਦੇ ਚਾਂਦੀ ਦਾ। ਪੁਰਾਣੇ ਜਿਹੜੇ ਅਸੀਂ ਉਹ ਗੀਤ ਤਾਂ ਅਸੀਂ ਦਿਖਾਈਆਂ ਨੇ ਇਹ ਚੀਜ਼ਾਂ ਕਿ ਬੱਚਿਆਂ ਨੂੰ ਪਤਾ ਲੱਗੇ। ਲੈ ਬੱਚਿਆਂ ਨੂੰ ਅੱਜ ਮੈਂ ਗਾਰੰਟੀ ਨਾਲ ਕਹਿੰਦਾ, ਉਹਨੂੰ ਪੁੱਛ ਲਓ ਵੀ ਪਲੀ ਕੀ ਹੁੰਦੀ ਆ। ਪਲੀ ਦੇ ਵਿੱਚ ਤੇਲ ਪਾਇਆ ਜਾਂਦਾ ਸੀ, ਸਾਡੇ ਜਿਹੜੀਆਂ ਦੁਕਾਨਾਂ ਨੇ ਉੱਥੇ ਪਲੀ ਦੇ ਵਿੱਚ ਤੇਲ ਲੈ ਕੇ ਆਉਂਦੇ ਨੇ, ਦੁੱਧ ਛੋਟਾ ਉਹ ਪਾਈਏ ਦਾ ਗਲਾਸ ਜਿਹੜਾ ਉਦੋਂ ਕਿੱਲੋ ਦਾ ਠਿਆਨੀ ਦਾ ਕਿੱਲੋ ਦਾ ਹੁੰਦਾ ਸੀਗਾ, ਚੁਆਨੀ ਚੁਆਨੀ ਦੇ ਜਿਹੜਾ ਪਾਈਆ ਜਾਂ ਪੰਦਰਾਂ ਪੈਸੇ ਦਾ, ਇਹ ਅਸੀਂ ਖਰੀਦਿਆ ਮਤਲਬ ਉਸ ਵੇਲੇ ਵੀ। ਤੇ ਉਦੋਂ ਲੋਕਾਂ ਦੇ ਲਵੇਰੀਆਂ ਮੱਝਾਂ ਰੱਖੀਆਂ ਹੁੰਦੀਆਂ ਸੀ, ਪਰ ਅੱਜ ਸਾਡੇ ਕੋਲ ਹੈ ਨਹੀਂ ਗੇ। ਅੱਜ ਅੱਧ ਤੋਂ ਵੱਧ ਪੰਜਾਹ ਪਰਸੈਂਟ ਅਸੀਂ ਡੁਪਲੀਕੇਟ ਦੁੱਧ ਪਨੀਰ ਖਾ ਰਹੇ ਹਾਂ।